ਹਾਂਜੀ, ਮੇਰੀ ਟ੍ਰਿਪ ਨਹੀਂ ਚੱਲੀ। ਹਾਂਜੀ, ਵਾਪਸੀ ਆਉਂਦੀ ਹੈ ਤੇ ਦੇਖ ਲਿਓ ਜੇ ਸ਼ਾਮਾਂ ਤੱਕ, ਨਹੀਂ ਤੇ ਲਾ ਆਇਓ।
ਕੀ ਨਾਮ ਹੈ?
ਲਖਵਿੰਦਰ ਸਿੰਘ ਮੇਰਾ ਨਾਮ ਜੀ।
ਕਿਹੜਾ ਪਿੰਡ ਹੈ ਜੀ?
ਬੰਡਾਲਾ ਜੀ, ਗੁੰਨੋਵਾਲ ਹਵੇਲੀਆਂ ਬੰਡਾਲਾ।
ਗੱਲਬਾਤ ਕੀ ਹੋਈ ਹੈ ਜਿਹੜਾ ਤੁਹਾਡਾ ਬੱਚਾ ਲਾਪਤਾ?
ਗੱਲਬਾਤ ਜੀ, ਮਤਲਬ ਬੱਚਾ ਸਾਡਾ ਸਕੂਲ ਗਿਆ ਸੀਗਾ ਤੇ ਉੱਥੇ ਅਲਾਉਡ ਨਹੀਂ ਹੈ ਫੋਨ, ਤੇ ਉਹ ਫੋਨ ਲੈ ਕੇ ਗਿਆ ਹੈ ਤੇ ਉਹ ਨਿਸ਼ਾਨੇ ਸਿੱਖੀ ਸਕੂਲ ਹੈ ਖਡੂਰ ਸਾਹਿਬ, ਤੇ ਟੀਚਰ ਨੇ ਉਹਦਾ ਮੋਬਾਈਲ ਜਮ੍ਹਾਂ ਕਰਕੇ ਸਾਨੂੰ ਨਾਲ ਦੀ ਨਾਲ ਹੀ ਕਾਲ ਕਰਤੀ ਤੇ ਉਹ ਬੱਚਾ ਬਾਅਦ ਵਿੱਚ ਜਿੱਦਾਂ ਛੁੱਟੀ ਹੋਈ ਫਿਰ ਘਰੇ ਨਹੀਂ ਆਇਆ।
ਕਿੰਨੇ ਦਿਨ ਹੋ ਗਏ?
ਤੇ ਤੇਈ ਤਰੀਕ ਦਾ ਲਾਪਤਾ ਜੀ।
ਲਾਸਟ ਵਾਰ ਕਿੱਥੇ ਦੇਖਿਆ ਗਿਆ ਬੱਚੇ ਨੂੰ?
ਲਾਸਟ ਵਾਰ ਨੋਨੇ ਵਾਲੇ ਪੁਲ ਤੇ ਦੇਖਿਆ ਗਿਆ ਸੀਸੀਟੀਵੀ ਕੈਮਰੇ 'ਚ, ਉਸ ਤੋਂ ਬਾਅਦ ਕਿਤੇ ਨਹੀਂ ਦੇਖਿਆ ਗਿਆ ਜੀ।
ਸੋ ਪੁਲਿਸ ਨੂੰ ਮਾਮਲਾ ਦਰਜ ਕਰਵਾਇਆ?
ਪੁਲਿਸ ਨੂੰ ਮਾਮਲਾ ਦਰਜ ਕਰਵਾਤਾ ਹੈ, ਇਨਵੈਸਟੀਗੇਸ਼ਨ ਦੀ ਅਪੀਲ ਕੀਤੀ ਹੈ, ਲੇਕਿਨ ਅਜੇ ਇਨਵੈਸਟੀਗੇਸ਼ਨ ਸ਼ੁਰੂ ਹੋਈ ਨਹੀਂ।
ਕਾਰਨ ਕੀ ਲੱਗਦਾ ਕਿ ਬੱਚੇ ਦੇ ਮਨ 'ਚ ਡਰ ਬਹਿ ਗਿਆ ਜਾਂ ਵੈਸੇ ਹੀ ਉਹ ਘਬਰਾ ਗਿਆ?
ਜਾਂ ਡਰ ਬੈਠ ਗਿਆ ਜਾਂ ਮਤਲਬ ਇਨਸਲਟ ਫੀਲ ਕਰ ਗਿਆ, ਐਸਾ ਕੁਝ ਹੋ ਸਕਦਾ ਹੈ।
ਅਹ ਤੁਸੀਂ ਫਿਰ ਆਲੇ ਦੁਆਲੇ ਦੇ ਲੋਕ ਤੁਹਾਡੇ ਨਾਲ, ਰਿਸ਼ਤੇਦਾਰ, ਭੈਣ ਭਰਾ ਮਦਦ ਕਰ ਰਹੇ ਨੇ?
ਸਾਰੇ ਲੋਕ ਸਾਡੇ ਨਾਲ ਸਹਿਮਤ ਨੇ। ਅਸੀਂ ਆਪਣੇ ਲੈਵਲ ਤੇ ਵੀ ਬਹੁਤ ਜਗ੍ਹਾ ਘੁੰਮ ਲਿਆ, ਗੁਰਦੁਆਰੇ ਜਗ੍ਹਾ, ਸਟੇਸ਼ਨਾਂ ਦੇ ਉੱਤੇ, ਬੱਸ ਸਟਾਪ ਉੱਤੇ, ਲੇਕਿਨ ਕਿਤੇ ਨਹੀਂ ਮਿਲਿਆ ਜੀ।
ਪੁਲਿਸ ਪ੍ਰਸ਼ਾਸਨ ਨੂੰ ਕ- ਕਿੰਨੇ ਕੁ ਤੁਹਾਨੂੰ ਦੱਸਿਆ, ਕਿੰਨੀ ਕੁ ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਹੈ?
ਅਜੇ ਤੱਕ ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ।
ਹਮ, ਕੋਈ ਸੀਸੀਟੀਵੀ ਵਗੈਰਾ ਖੰਗਾਲੇ ਉਹਨਾਂ ਨੇ?
ਸੀਸੀਟੀਵੀ ਉਹਨਾਂ ਨੇ ਮੇਰੇ ਨਾਲ ਇੱਥੇ ਇੱਕ ਦੋ ਵੇਖੇ ਸਾਡੇ ਪਿੰਡ ਅੱਡੇ ਦੇ ਉੱਤੇ ਆ ਕੇ, ਉਸ ਤੋਂ ਇਲਾਵਾ ਕੁਝ ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਮੈਂ ਇਹ ਕਰਦਾ ਕਿ ਜੋ ਪੁਲਿਸ ਹੈ ਉਹ ਆਪਣੇ ਲੈਵਲ ਤੇ ਜੰਗੀ ਪੱਧਰ ਤੇ ਇਨਵੈਸਟੀਗੇਸ਼ਨ ਕਰੇ।
ਕੀ ਨਾਮ ਹੈ ਜੀ?
ਗਿਆਨ ਸਿੰਘ।
ਅਹ ਕੀ ਗੱਲਬਾਤ ਕੀ ਹੋਈ ਹੈ ਤੁਹਾਡਾ ਜਿਹੜਾ ਪੁੱਤਰ?
ਸਾਡੇ ਘਰ ਕੋਈ ਵੀ ਸਕੂਲ ਹੀ ਗਿਆ, ਸਾਡੇ ਕੋਲ ਘਰ ਵੀ ਹੈ, ਸਕੂਲ ਗਿਆ, ਵਾਪਸ ਨਹੀਂ ਆਇਆ।
ਕਿੰਨਾ ਸਮਾਂ ਹੋ ਗਿਆ?
ਸਮਾਂ ਜਿਹਾ ਹਫ਼ਤਾ ਹੋ ਗਿਆ ਜੀ।
ਕਿਹੜਾ ਪਿੰਡ ਹੈ ਇਹ?
ਸਾਡਾ ਪਿੰਡ ਮਨਾਲਾ ਜੀ, ਗੁਰੂਆਂ ਹਵੇਲੀਆਂ ਵਾਲੀਆਂ ਪਿੰਡ ਮਨਾਲਾ।
ਕਿੰਨੀ ਉਮਰ ਸੀ?
ਉਹ ਸਤਾਰਾਂ ਸਾਲ ਹੋ ਗਏ।
ਕੀ ਲੱਗਦਾ ਹੈ ਕਿ ਕੀ ਲੱਗਦਾ ਬੱਚਾ ਜਿਹੜਾ ਕਿ ਡਰ ਕੇ ਵਾਪਸ ਨਹੀਂ ਆਇਆ ਜਾਂ ਕੀ ਗੱਲਬਾਤ ਕੀ ਹੋਈ ਹੈ?
ਦੇਖੋ ਵੀ ਡਰਿਆ ਹੀ ਆ ਸਕੂਲ ਤੋਂ, ਮੀਟ ਮੈਡਮ ਨੇ ਪੈਨ ਨਾਲ ਫੜ ਲਿਆ, ਬੱਚਾ ਡਰ ਗਿਆ ਵਾ, ਮੁੜ ਕੇ ਵਾਪਸ ਨਹੀਂ ਆਇਆ ਘਰ ਸਾਡੇ। ਅਸੀਂ ਬਹੁਤ ਪਰੇਸ਼ਾਨ ਹਾਂ, ਪਰਿਵਾਰ ਬਹੁਤ ਦੁਖੀ ਹਾਂ ਅਸੀਂ। ਸਾਡੀ ਛੇਤੀ ਛੇਤੀ ਆ ਬੱਚਾ ਵਾਪਸ ਆ ਜਾਏ, ਉਸ ਮਦਦ ਮਤ ਕਰੇ, ਬੱਚਾ ਸਾਡਾ ਵਾਪਸ ਮਿਲ ਜਾਏ।
ਪੁਲਿਸ ਕੋਲ ਮਾਮਲਾ ਦਰਜ ਕਰਵਾਇਆ? ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਹਾਂ, ਸਾਡਾ ਬੱਚਾ ਵਾ ਜੋ ਮਿਲੂਗਾ ਬਾਤਮਾ ਨਾਮ ਜਟਾਏ ਉਹ ਬੱਚਾ ਲਿਆਊ ਸਾਡਾ, ਸਾਨੂੰ ਦੱਸ ਦੇਵੇ।